ਗੱਲ ਸਰ, ਮੈਂ ਸਾਹਮਣੋਂ ਆ ਰਿਹਾ ਥਾ, ਸਾਹਮਣੋਂ ਆ ਰਿਹਾ ਤੇ ਇਧਰੋਂ ਇੱਕਦਮ ਸਡਨਲੀ ਸਕੂਟੀ ਅੱਗੇ ਫਸ ਗਈ। ਸਕੂਟੀ ਨੂੰ ਬਚਾਉਣ ਵਾਸਤੇ ਮੈਂ ਗੱਡੀ ਵੀ ਘੁਮਾਈ, ਬ੍ਰੇਕ ਮਾਰੀ, ਗੱਡੀ ਨੇ ਝੋਲ ਮਾਰੀ, ਗੱਡੀ ਪਲਟੀ ਹੋ ਗਈ। ਪਰ ਸਕੂਟੀ ਫਿਰ ਵੀ ਗੱਡੀ ਨਾਲ ਟਕਰਾ ਗਈ।
ਗੱਡੀ ਇਕੱਲੇ ਸੀ ਤੁਸੀਂ?
ਗੱਡੀ 'ਚ ਇਕੱਲਾ ਹੀ ਸੀ ਮੈਂ।
ਤੇ ਐਕਟਿਵਾ ਤੇ ਕਿਤੇ ਕੌਣ ਕੌਣ ਸੀ?
ਐਕਟਿਵਾ 'ਚ ਉਧਰ ਤੋਂ ਵਸਿਆ।
ਤੇ ਉਹ ਠੀਕ ਨੇ ਮੁੰਡੇ?
ਮੁੰਡੇ ਪਰਲੀ ਸਾਈਡ ਵੀਰ ਜੀ, ਮੈਂ ਨਹੀਂ, ਮੈਂ ਉਧਰ ਨਹੀਂ ਗਿਆ ਜਾ ਸਕਿਆ।
ਗਲਤੀ ਕੀਤੀ ਅੰਕਲ ਜੀ ਦੱਸੋ।
ਗਲਤੀ ਵੀਰ ਜੀ, ਮੈਂ ਦੇਖੋ ਦੋਨਾਂ ਚੋਂ ਕਿਸੇ ਦੀ ਵੀ ਨਹੀਂ ਬੋਲਦਾ। ਉਹ ਉਧਰੋਂ ਆ ਰਹੇ ਥੇ, ਉਹ ਆਪਣੀ ਸਾਹਮਣੇ ਤੇ ਨਿਕਲ ਰਹੇ ਥੇ ਸਰ, ਦੂਜੀ ਸਾਈਡ ਤੇ ਮੈਂ ਆ ਰਿਹਾ ਥਾ ਤੇ ਬਿਲਕੁਲ ਰੋਡ ਖਾਲੀ ਦਾ। ਇਹ ਸਾਹਮਣੇ ਦੇ ਜਿੱਦਾਂ ਸਡਨਲੀ ਮੇਰੀ ਨਜ਼ਰ ਪਏ ਨਾ ਬੈਰੀਕੇਡ ਦੇ ਨਾਲੋਂ, ਗੱਡੀ ਨੂੰ ਬ੍ਰੇਕ ਮਾਰੀ, ਸਟੀਅਰਿੰਗ ਘੁਮਾਇਆ ਵੀ ਬਸ ਜਾਣੇ। ਉਹ ਜਿਸ ਤਰ੍ਹਾਂ ਸਟੀਅਰਿੰਗ ਘੁਮਾਇਆ,
ਗੱਡੀ ਪਲਟੀ ਕਿੱਦਾਂ? ਵਿੱਚ ਕਿਸੇ ਵੱਜੀ ਹੈ, ਹਿੱਟ ਹੋਈ ਕਿਸੇ ਦੇ?
ਗੱਡੀ ਪਲਟੀ ਇੱਕ ਤੇ ਜਿਸ ਟਾਈਮ ਬ੍ਰੇਕ ਮਾਰੀ, ਉਧਰ ਸਟੀਅਰਿੰਗ ਘੁਮਾਇਆ ਸਕੂਟੀ ਬਚਾਉਣ ਨੂੰ, ਗੱਡੀ ਨੇ ਝੋਲ ਮਾਰੀ, ਗੱਡੀ ਪਲਟੀ।
ਤੁਹਾਡੀ ਆਪਣੀ ਗੱਡੀ ਹੈ?
ਗੱਡੀ ਮੇਰੀ ਆਪਣੀ ਹੈ।
ਕਿੱਥੇ ਰਹਿੰਦੇ ਤੁਸੀਂ?
ਮੈਂ ਇੱਥੇ ਅੰਕੁਰ ਹਸਪੀਟਲ ਦੇ ਵਿੱਚ ਹੀ।
ਉਹ ਕੀ ਕੰਮ ਕਰਦੇ ਤੁਸੀਂ?
ਮੈਂ ਇੱਥੇ ਇਹਨਾਂ ਕੋਲ ਸੁਪਰਵਾਈਜ਼ਰ ਦਾ ਕੰਮ ਕਰਦਾ।
ਅੰਕੁਰ ਹਸਪੀਟਲ ਦੇ?
ਹਾਂਜੀ।
ਤੇ ਹੁਣ ਗੱਡੀ ਦਾ ਕਿੰਨਾ ਕੁ ਨੁਕਸਾਨ ਹੋ ਗਿਆ?
ਗੱਡੀ ਦਾ ਦੇਖਣਾ ਪੈਣਾ ਕਿ ਸਰ ਕਿਆ ਹੋਇਆ ਕਿਆ ਨਹੀਂ ਹੋਇਆ, ਗੱਡੀ ਵੱਲ ਤਾਂ ਦੇਖਿਆ ਵੀ ਨਹੀਂ ਮੈਂ।
ਤੁਸੀਂ ਠੀਕ ਹੋ?
ਦੇਖੋ, ਹੁਣ ਹਸਪੀਟਲ ਜਾ ਕੇ ਲੱਗਣਾ ਪਤਾ ਵੀ ਕਿਆ ਹੈ ਕਿਆ ਕੰਡੀਸ਼ਨ ਹੈ।
ਘਰਦਿਆਂ ਨੂੰ ਇਨਫੋਰਮ ਕਰਤਾ ਤੁਸੀਂ ਆਪਣੇ?
ਘਰਦਿਆਂ ਨੂੰ, ਬੇਟੇ ਨੂੰ ਇਨਫੋਰਮ ਕਰਤਾ, ਬੇਟਾ ਮੇਰਾ ਰਾਜਸਥਾਨ 'ਚ ਹੈ।
ਘਰ ਦੇ ਇੱਥੇ ਕਿੱਥੇ ਰਹਿੰਦੇ ਆ?
ਹਾਂ, ਘਰ ਦੇ ਮੇਰੇ ਊਨੇ ਹੈ।
ਦੱਸਤਾ ਉਹਨਾਂ ਨੂੰ?
ਨਹੀਂ, ਘਰ ਨਹੀਂ ਦੱਸਿਆ, ਘਰ ਮੇਰੀ ਮਿਸਿਸ ਪੇਸ਼ੈਂਟ ਹੈ। ਜੇ ਉਹਨਾਂ ਨੂੰ, ਹਾਂਜੀ, ਇਹ ਹਸਪੀਟਲ ਤੋਂ ਆ ਚੁੱਕੇ ਜੀ।
ਇੱਥੇ ਇੱਥੇ ਡਾਕਟਰ ਅੰਕੁਰ ਗੁਪਤਾ ਕੋਲ ਹਸਪੀਟਲ ਪਤਾ ਲੱਗ ਗਿਆ ਤੁਸੀਂ ਤੁਹਾਡਾ?
ਹਾਂਜੀ, ਹਸਪੀਟਲ ਲੱਗ ਚੁੱਕੇ।
ਇਹ ਗੱਡੀ ਆ ਰਹੀ ਸੀ, ਹਲੇ ਮੈਨੂੰ ਪਤਾ ਨਹੀਂ ਲੱਗਾ ਪ੍ਰੋਪਰ ਜਿਹੜਾ, ਮੈਂ ਹੁਣੇ ਹੀ ਆਇਆ ਜਸਟ। ਤੇ ਗੱਡੀ ਆ ਰਹੀ ਸੀ, ਗੱਡੀ ਇੱਕ ਉਹਦੇ ਆ ਜਿਹੜੇ ਮੈਲ ਹਾਲ ਬਣੇ ਆ ਉਹਦੇ ਵਿੱਚ ਹੀ ਆ ਕੋਈ ਉਹਦਾ ਹੋਇਆ, ਸਕੂਟਰੀ ਨੂੰ ਹਿੱਟ ਕੀਤਾ ਇਹਨਾਂ ਨੇ। ਸਕੂਟਰੀ ਤੇ ਦੋ ਬੰਦੇ ਸੀਗੇ, ਉਹਨਾਂ ਦੇ ਕਾਫੀ ਮੇਜਰ ਸੱਟਾਂ ਲੱਗੀਆਂ ਆ ਤੇ ਇਹ ਬੰਦੇ ਨੂੰ ਹਲੇ ਮੈਂ ਮਿਲਿਆ ਨਹੀਂ ਹੈਗਾ ਗੱਡੀ ਵਾਲੇ ਨੂੰ ਤੇ ਉਹਦਾ। ਹਾਂਜੀ,
ਬਜ਼ੁਰਗ ਹੈ ਬਨੌਰ ਲਾਲ ਜੀ, ਉਹ ਚਲੇ ਗਏ ਹਸਪਤਾਲ।
ਬਾਕੀ ਜਿਹੜੀ ਐਂਬੂਲੈਂਸ ਮੰਗਾ ਲਈ ਆ ਮੌਕੇ ਤੇ, ਉਹ ਬੰਦਿਆਂ ਨੂੰ ਅਸੀਂ ਐਸਜੀਐਲ ਉਹਨਾਂ ਦੇ ਫਾਦਰ ਦੇ ਕਹਿਣ ਮੁਤਾਬਕ ਉੱਥੇ ਭੇਜ ਦਿੱਤਾ ਤੇ ਉਹਨਾਂ ਦੇ ਫਾਦਰ ਉੱਥੇ ਚਲੇ ਗਏ।
ਕੁਝ ਪਤਾ ਲੱਗਾ ਕਿ ਮੁੰਡੇ ਕਿੱਥੋਂ ਦੇ ਇਹ ਜਿਹੜੇ ਠੀਕ ਹੈ।
ਮੁੰਡੇ ਹੈਗੇ ਰਵਿੰਦਰਾ ਨਗਰ ਆ, ਰਵਿੰਦਰਾ ਨਗਰ ਨਾਲ ਹੀ ਆ, ਉੱਥੇ ਆ। ਉਹਨਾਂ ਦਾ ਹਾਊਸ ਨੰਬਰ ਉਹਨਾਂ ਨੇ ਦੱਸਿਆ ਮੈਨੂੰ 12 ਸੀ।
ਜੀ।
ਠੀਕ ਹੈ ਜੀ, ਉੱਥੇ ਦੇ ਆ।
ਉਹਨਾਂ ਦੇ ਨਾਮ ਵਗੈਰਾ ਕੁਝ?
ਨਾਂ ਨਹੀਂ ਅਜੇ, ਕਿਉਂਕਿ ਹਾਲਤ ਹੀ ਨਹੀਂ ਸੀ ਇੱਦਾਂ ਦੀ ਵੀ ਮੈਂ ਨਾਮ ਪੁੱਛ ਸਕਾਂ। ਉਹਦੇ ਡੈਡੀ ਦਾ ਮੈਂ ਨਾਂ ਲਿਖ ਲਿਆ ਆ, ਉਹਦੇ ਡੈਡੀ ਦਾ ਨਾਂ ਹੈਗਾ ਜਗਜੀਵਨ ਰਾਮ ਆ।
ਇਹ ਐਕਸੀਡੈਂਟ ਦਾ ਕਾਰਨ ਕੀ ਲੱਗਦਾ? ਓਵਰ ਸਪੀਡ ਜਾਂ ਕੁਝ ਲੱਗਦਾ?
ਐਕਸੀਡੈਂਟ ਦਾ ਕਾਰਨ ਹੁਣ ਹਾਲੇ ਪਤਾ ਲੱਗੂਗਾ ਇਨਵੈਸਟੀਗੇਸ਼ਨ ਦੇ ਵਿੱਚ, ਕਿਉਂਕਿ ਮੈਂ ਤਾਂ ਜਸਟ ਹੀ ਆਇਆ ਆ ਤੇ ਉਹਨਾਂ ਨੂੰ ਪਹਿਲਾ ਕੰਮ ਸੀਗਾ ਉਹਨਾਂ ਨੂੰ ਹਸਪੀਟਲ ਪਹੁੰਚਾਉਣਾ।
ਬਿਲਕੁਲ।
ਉਹਨਾਂ ਨੂੰ ਆਪਾਂ ਐਂਬੂਲੈਂਸ ਸੱਦ ਕੇ ਹਸਪੀਟਲ ਪਹੁੰਚਾ ਦਿੱਤਾ ਆ। ਬਾਕੀ ਹੁਣ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗੂਗਾ ਵੀ ਗਲਤੀ ਕੀ ਹੋਈ ਹੈ ਤੇ ਕਿੱਥੇ ਹੋਈ।